ਚਾਹੀਦਾ, ਬਾਅਦ ਚ ਐਂ ਕਰ ਦਿੰਦੇ ਆ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਯਾਰ ਤੂੰ ਬੱਸ ਵਾਲਾ ਸੁਣਾਤਾ, ਮੈਂ ਤਾਂ ਟਰੱਕ ਚਲਾਉਣਾ। ਬੜਾ ਪੰਗਾ। ਮੈਂ ਕਿਹਾ ਯਾਰ ਔਖਾ ਕੰਮ। ਚਲੋ ਹੁਕਮ ਹੋਇਆ, ਦੋ ਤਿੰਨ ਗੀਤ ਤੁਹਾਡੇ ਹਾਜ਼ਰ ਕਰਨੇ, ਕਿਉਂਕਿ ਅੱਜ ਕਮਾਂਡ ਸਾਰੀ ਜਗਦੇਵ ਦੀ ਹੈ। ਮੇਰਾ ਦਿਲ ਕਰਦਾ ਮੈਂ ਖਾਸਾ ਟਾਈਮ ਗਾਉਣਾ, ਅੱਜ ਸਵਾਦ ਬਹੁਤ ਆ ਰਿਹਾ ਜਗਦੇਵ ਯਾਰ, ਬਾਈ ਬਣ ਕੇ ਐ ਨਾ ਕਰ ਯਾਰ, ਬੜਾ ਟਿਕਿਆ ਬੈਠਾ ਕੰਮ, ਸਾਊਂਡ ਬਹੁਤ ਵਧੀਆ ਬਈ, ਸੱਚੀ ਗੱਲ ਹੈ। ਜਿਉਂਦੇ ਰਹੋ, ਵਸਦੇ ਰਹੋ। ਮੈਂ ਪਹਿਲਾਂ ਵੀ ਕਿਹਾ ਸੀ, ਸਾਡੇ ਵਰਗਿਆਂ ਨੂੰ ਐਡੀ ਸਾਊਂਡ ਤੇ ਗਾਉਣਾ ਮੌਕਾ ਮਿਲਿਆ, ਕਿਆ ਬਾਤ ਹੈ ਯਾਰ। ਤਾੜੀ ਲਾਇਓ ਇੱਕ ਸਾਊਂਡ ਦੇ ਨਾਂ ਤੇ, ਮਾਸਟਰ ਸਾਊਂਡ। ਜਾਂ ਤਾਂ ਬਾਦਲ ਪਿੰਡ 'ਚ ਲੈ ਕੇ ਗਿਆ ਸੀ ਮੈਂ ਇੱਕ ਵਾਰੀ, ਪਤਾ ਨਹੀਂ ਬਾਈ ਹੋਰਾਂ ਨੂੰ ਯਾਦ ਹੋਣਾ, ਯਾਦ ਹੈ? ਬਸ ਉਦੋਂ ਬਾਅਦ ਨਹੀਂ, ਫਿਰ ਉਦੋਂ ਬਾਅਦ ਅੱਜੇ ਮੌਕਾ ਮਿਲਿਆ, ਫਿਰ ਮੰਨਦੇ ਨਹੀਂ ਬਾਈ ਹੋਰੀ। ਸੋ ਸ਼ੁਕਰੀਆ ਜਗਦੇਵ ਦਾ ਜਿਹਨੇ ਮਾਸਟਰ ਸਾਊਂਡ ਤੇ ਗਵਾਤਾ, ਧੰਨਵਾਦ ਹੈ। ਇੰਨੀ ਸਿਫਤ ਵੀ ਕਿਸੇ ਨੇ ਨਹੀਂ ਕੀਤੀ ਹੋਣੀ ਜਿੰਨੀ ਵਾਰੀ ਮੈਂ ਮਾਸਟਰ ਮਾਸਟਰ ਕਹਿਤਾ। ਮੈਂ ਤਰੀਕੇ ਨਾਲ ਹੀ ਕਹਿ ਦਿੰਦਾ ਹੁੰਦਾ। ਕਹਿੰਦੇ ਫਲਾਣੇ ਨੂੰ ਗਾਣਾ ਨਹੀਂ ਕਹਿ ਸਕਦਾ, ਕਿਉਂ ਨਹੀਂ ਗਾਣਾ ਕਹਿ ਸਕਦਾ? ਕਹਿੰਦਾ ਕਹਿ ਕੇ ਦਿਖਾ। ਕਹਿੰਦਾ ਮੈਂ ਕਹਿ ਦਿੰਦਾ। ਕਹਿੰਦਾ ਜੀ ਉਹ ਤੁਹਾਨੂੰ ਬਾਰ-ਬਾਰ ਮੈਂ ਕਹਿੰਦਾ ਨਾ ਕਹੋ, ਕਹਿੰਦਾ ਕਹੀ ਜਾਂਦੇ ਆ ਗਾਣਾ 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 ਗਾਣਾ, ਹਟਦੇ ਨਹੀਂ। ਐਂ ਕਹਿ ਦਿੰਦੇ ਆ ਕਹਿਣ ਵਾਲੇ ਤਾਂ ਭਾਈ। ਚਲੋ ਨਾ ਕਰ ਪਿਆਰ ਪਿਆਰ ਦੀਆਂ ਗੱਲਾਂ, ਮੈਂ ਨਹੀਂ ਪਿਆਰ ਪਿਊਰ ਜਿਹਾ ਕਰਨਾ। ਇਹ ਕੁੜੀ ਕਹਿੰਦੀ ਹੈ, ਕਿਉਂ ਕਹਿੰਦੀ ਹੈ, ਕਿਵੇਂ ਕਹਿੰਦੀ ਹੈ, ਕਿੱਥੇ ਕਹਿੰਦੀ ਹੈ, ਦੱਸਣ ਲੱਗੇ ਆ। ਕੈਨੇਡਾ, ਅਮਰੀਕਾ, ਇੰਗਲੈਂਡ ਰਹਿਣ ਵਾਲੇ ਮੁੰਡੇ ਐ ਸਮਝਦੇ ਆ ਕਿ ਆਪਾਂ ਪੰਜਾਬ 'ਚ ਜਾਣਾ ਹੈ, ਜਾ ਕੇ ਅਖਬਾਰ 'ਚ ਛੋਟੀ ਜਿਹੀ ਐਡ ਦੇਣੀ ਹੈ, ਉੱਤੇ ਲਿਖ ਦੇਣਾ ਬਾਹਰੋਂ ਆਏ ਮੁੰਡੇ ਵਾਸਤੇ ਸੁੰਦਰ ਤੇ ਸੁਸ਼ੀਲ ਲੜਕੀ ਦੀ ਲੋੜ ਹੈ, ਬਸ। ਕਹਿੰਦਾ ਕੁੜੀਆਂ ਦੀਆਂ ਲਾਈਨਾਂ ਲੱਗ ਜਾਂਦੀਆਂ, ਲਾਈਨਾਂ ਬਾਹਰ ਜਾਣ ਦੇ ਨਾਂ ਨੂੰ। ਬਾਹਲੇ ਵਿਆਹਾਂ 'ਚ ਅਸੀਂ ਦੇਖਦੇ ਹਾਂ, ਅਸੀਂ ਜੇ ਪੁੱਛ ਲਈਏ ਵੀ ਕੁੜੀ ਕਿੰਨਾ ਪੜ੍ਹੀ ਹੈ, ਕਹਿਣਗੇ MA, double MA, MPhil, MA sociology, MA English, MA ਪਤਾ ਨਹੀਂ ਕਿਹੜੀ ਕਿਹੜੀ MA। ਪੁੱਛ ਲਓ ਮੁੰਡਾ ਕੀ ਕਰਦਾ ਹੈ, ਮੋਢੇ ਜੇ ਇਕੱਠੇ ਕਰਕੇ ਕਹਿਣਗੇ ਇਹ ਨਹੀਂ ਪਤਾ ਯਾਰ ਬਾਹਰੋਂ ਆਇਆ, ਵੈਸੇ ਹੱਦ ਹੋ ਗਈ ਯਾਰ, ਚੰਗਾ ਅਸੀਂ ਸਮੇਲ ਕਰਦੇ ਹਾਂ। ਬਾਹਰੋਂ ਆਏ ਮੁੰਡੇ ਐ ਸਮਝਦੇ ਆ ਕਿ ਅਸੀਂ ਪੰਜਾਬ 'ਚ ਜਾਣਾ ਹੈ, ਐ ਵਿਆਹ ਕਰਾ ਕੇ ਮੁੜ ਆਉਣਾ। ਫੋਨ ਤੇ, ਮੋਬਾਈਲ ਤੇ ਲੱਭੀ ਹੋਈ ਕੁੜੀ, ਫੇਸਬੁੱਕ ਤੋਂ ਲੱਭੀ ਹੋਈ ਕੁੜੀ ਨੂੰ ਆ ਕੇ ਇੰਡੀਆ 'ਚ ਮੁੰਡਾ ਫੋਨ ਕਰਦਾ, ਕਹਿੰਦਾ ਹੈਲੋ, ਕਹਿੰਦੀ ਹੈਲੋ, ਕਹਿੰਦਾ ਪਛਾਣ, ਕਹਿੰਦੀ ਪਛਾਣ ਲਿਆ, ਕਹਿੰਦਾ ਫਿਰ ਆਪਾਂ ਵਿਆਹ ਕਰਾਉਣਾ ਸੀ, ਕਹਿੰਦੀ ਵਿਆਹ, ਕਹਿੰਦਾ ਹਾਂ, ਕਹਿੰਦੀ ਜੇ ਚਾਹੁੰਦਾ ਵਿਆਹ ਕਰਾਉਣਾ ਆਪਣੇ ਮਾਂ ਪਿਓ ਨੂੰ ਕਹਿ ਆ ਕੇ ਮੇਰੇ ਮਾਂ ਪਿਓ ਨਾਲ ਗੱਲ ਕਰੇ, ਜੇ ਦੋਨਾਂ ਨੂੰ ਮਨਜ਼ੂਰ ਹੋਇਆ ਵਿਆਹ ਹੋ ਜੂ, ਨਹੀਂ ਤੇ ਨਹੀਂ ਹੋ ਸਕਦਾ। ਕਹਿੰਦਾ ਉਹ ਗੱਲ ਨਹੀਂ, ਕਹਿੰਦਾ ਗੱਲ ਕੀ ਆ? ਕਹਿੰਦੀ ਫਿਰ, ਕਹਿੰਦਾ ਸਾਡੇ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ, ਯੂਰਪ ਦੇ ਵਿੱਚ ਮੁੰਡੇ ਕੁੜੀਆਂ ਵਿਆਹ ਤੋਂ 6-6 ਮਹੀਨੇ ਪਹਿਲਾਂ, ਸਾਲ-ਸਾਲ ਪਹਿਲਾਂ ਇੱਕ ਦੂਜੇ ਨਾਲ ਇਕੱਠੇ ਘੁੰਮਦੇ ਆ, ਸ਼ਾਪਿੰਗਾਂ ਕਰਦੇ ਆ, ਕਹਿੰਦਾ ਫਿਲਮਾਂ ਮੂਵੀਆਂ ਦੇਖਦੇ ਆ। ਕਹਿੰਦੀ ਕਿਉਂ?
ਕਹਿੰਦਾ ਕਿਉਂਕਿ ਇੱਕ ਦੂਜੇ ਦਾ ਬਿਲਕੁਲ ਭੇਦ ਆ ਜਾਂਦਾ ਹੈ, ਪਿਆਰ ਪੈ ਜਾਂਦਾ ਹੈ, ਫਿਰ ਵਿਆਹ 'ਚ ਪੰਗੇ ਨਹੀਂ ਪੈਂਦੇ। ਕਹਿੰਦੀ ਫਿਰ ਤੈਨੂੰ ਪਤਾ ਨਹੀਂ, ਇਹ ਭਗਤਾ ਭਾਈ ਕਾ ਏਰੀਆ ਹੈ ਕਮਲਿਆ, ਇੱਥੇ ਤਾਂ ਸਫੈਦਿਆਂ ਦੇ ਡੰਡਿਆਂ ਨੂੰ ਟੋਕੇ ਵਾਲੇ ਗੰਡਾਸੇ ਡੰਬੀ ਫਿਰਦੇ ਐ, ਐਵੇਂ ਪੰਗਾ ਨਾ ਲੈ ਲਈ। ਇੱਕ ਠੋਲਾ ਜਿਹਾ ਮਾਰ ਕੇ ਬੰਦਾ ਸਿੱਟ ਲੈਂਦੇ ਐ, ਮਾੜਾ ਜਿਹਾ ਬਚ ਕੇ। ਕਹਿੰਦਾ ਅੱਛਾ। ਕਹਿੰਦਾ ਫੇਰ? ਕਹਿੰਦੀ ਤੈਨੂੰ ਜਿਹੜਾ ਤਰੀਕਾ ਦੱਸਿਆ ਆਪਣੇ ਮਾਂ ਪਿਓ ਨੂੰ ਭੇਜ। ਹੁਣ ਮੁੰਡਾ ਬੜੇ ਸਬਜ਼ ਬਾਗ ਦਿਖਾਉਂਦਾ, ਮੇਰੇ ਵਰਗਾ ਫੁਕਰਾ ਜਿਹਾ, ਲਾ ਕੇ ਪਟਿਆਂ ਨੂੰ ਬਰੋਜਾ ਜਿਹਾ। ਹੁਣ ਬਾਹਲਿਆਂ ਨੂੰ ਬਰੋਜਾ ਨਹੀਂ ਪਤਾ, ਪੁਰਾਣੇ ਬੰਦਿਆਂ ਨੂੰ ਪਤਾ ਹੈ ਵੀ ਬਰੋਜਾ ਗਰਮ ਕਰਕੇ ਪਟੇ ਨੂੰ ਲੱਗਦਾ ਸੀ, ਪਟੇ ਟਾਈਟ ਹੋ ਜਾਂਦੇ ਸੀ। ਲੱਗਦਾ ਹੁਣ ਵੀ ਪਟਿਆਂ ਨੂੰ ਹੀ ਹੈ, ਉਦੋਂ ਗਿਣਨ ਵਾਲੇ ਪਟਿਆਂ ਨੂੰ ਲੱਗਦਾ ਸੀ, ਹੁਣ ਇਹਨਾਂ ਨੂੰ ਲੱਗੀ ਜਾਂਦਾ ਹੈ। ਇਹ ਪਟੇ ਪਿਓ ਦੇ ਪੁੱਤ ਬਠਿੰਡੇ ਵਾਲੇ ਥਰਮਲ ਵਾਂਗੂ ਖੜੇ ਕਰੀ ਫਿਰਦੇ ਆ, ਐਡੇ ਐਡੇ ਸਿੱਧੇ ਉੱਪਰ ਨੂੰ। ਮੇਰੇ ਵਰਗਾ ਪਾ ਕੇ ਮੁੰਦਰਾਂ ਕੰਨ 'ਚ ਲਾ ਕੇ ਪਟਿਆਂ ਨੂੰ ਬਰੋਜਾ ਜਿਹਾ, ਕੁੜੀ ਨੂੰ ਬੜੇ ਸਬਜ਼ ਬਾਗ ਦਿਖਾਉਂਦਾ। ਆਪਾਂ ਇੱਕ ਫਲਾਈਟ ਚੜ੍ਹਿਆ ਕਰਾਂਗੇ, ਦੂਜੀ ਉਤਰਿਆ ਕਰਾਂਗੇ, ਆਪਣਾ ਲੰਚ ਟੋਰਾਂਟੋ ਹੋਇਆ ਕਰੂਗਾ ਤੇ ਡਿਨਰ ਨਿਊਯਾਰਕ ਹੋਇਆ ਕਰੂਗਾ। ਕਹਿੰਦਾ ਤੂੰ ਮੇਰੇ ਨਾਲ ਵਿਆਹ ਤਾਂ ਕਰਾ ਕੇ ਦੇਖ। ਬੜੇ ਸਬਜ਼ ਬਾਗ ਦਿਖਾਉਂਦਾ। ਪਰ ਭਲੇ ਪਰਿਵਾਰ ਦੀ ਕੁੜੀ, ਇੱਜ਼ਤਦਾਰ ਪਰਿਵਾਰ ਦੀ ਕੁੜੀ ਕਿਵੇਂ ਅੱਗੋਂ ਠੋਕ ਠੋਕ ਕੇ ਕਹਿੰਦੀ ਹੈ, ਨਾ ਕਰ ਪਿਆਰ ਪਿਆਰ ਦੀਆਂ ਗੱਲਾਂ, ਮੈਂ ਨਹੀਂ ਪਿਆਰ ਪਿਊਰ ਜਿਹਾ ਕਰਨਾ। ਉਹੀ ਗੀਤ ਤੁਹਾਡੀ ਨਜ਼ਰੇ ਖਿਦਮਤ ਹੈ, ਸੁਣ ਕੇ ਜ਼ਰਾ ਗੌਰ ਨਾਲ। ਆ ਪੀਂਘ ਪਿਆਰ ਦੀ ਪਾਈਏ ਨੀ ਰਲ ਕੇ ਸੱਚਾ ਇਸ਼ਕ ਕਮਾਈਏ, ਤੇ ਆਪਾਂ ਕਿਸੇ ਤੋਂ ਕੀ ਲੈਣਾ।
ਆਪਾਂ ਕਿਸੇ ਤੋਂ ਕੀ ਲੈਣਾ, ਤੇ ਆਪਾਂ ਕਿਸੇ ਤੋਂ ਕੀ ਲੈਣਾ।
ਕਹਿੰਦੇ ਫੇਰ ਨਹੀਂ ਜਾਂਦਾ ਫੜਿਆ ਇਹ ਜੋਬਨ ਚੜ੍ਹਿਆ, ਚਾਰ ਦਿਨ ਹੱਸ ਕੇ ਜੀ ਲੈਣਾ।
ਚਾਰ ਦਿਨ ਹੱਸ ਕੇ ਜੀ ਲੈਣਾ, ਚਾਰ ਦਿਨ ਹੱਸ ਕੇ ਜੀ ਲੈਣਾ।
ਪਾ ਲੈ ਬਾਤ ਪਿਆਰਾਂ ਦੀ, ਨੀ ਕਰ ਲੈ ਪਿਆਰ ਪਿਆਰ ਦੀਆਂ ਗੱਲਾਂ, ਨੀ ਕਰ ਲੈ ਪਿਆਰ ਪਿਆਰ ਹੋ ਕਰ ਲੈ ਪਿਆਰ ਪਿਆਰ ਦੀਆਂ ਗੱਲਾਂ।
ਦੀਆਂ ਗੱਲਾਂ,
ਮੈਂ ਸੁਣਿਆ ਇਸ਼ਕ ਫੜਾਉਂਦਾ ਠੂਠਾ, ਪਿਆਰ ਸਭ ਝੂਠਾ, ਲੈ ਰੁਲੀਆਂ ਲੱਖਾਂ ਹੀਰਾਂ ਵੇ।
ਲੱਖਾਂ ਹੀਰਾਂ ਨੇ, ਰੁਲੀਆਂ ਲੱਖਾਂ ਹੀਰਾਂ ਨੇ।
ਲੱਗ ਜੂ ਦਾਗ ਬਾਪੂ ਦੀ ਪੱਗ ਨੂੰ, ਕਹੂਗੀ ਜੱਗ ਨੂੰ ਇੱਜ਼ਤ ਹੋਊ ਲੀਰਾਂ ਲੀਰਾਂ ਵੇ।
ਲੀਰਾਂ ਲੀਰਾਂ ਵੇ, ਇੱਜ਼ਤ ਹੋਊ ਲੀਰਾਂ ਲੀਰਾਂ ਵੇ।
ਵੇ ਨਾ ਕਰ ਪਿਆਰ ਪਿਆਰ ਦੀਆਂ ਗੱਲਾਂ ਵੇ, ਮੈਂ ਨੀ ਪਿਆਰ ਪਿਉਰ ਜਿਹਾ, ਵੇ ਮੈਂ ਨੀ ਪਿਆਰ ਪਿਉਰ ਜਿਹਾ ਕਰਨਾ, ਵੇ ਮੈਂ ਨੀ ਪਿਆਰ ਪਿਉਰ ਜਿਹਾ, ਵੇ ਮੈਂ ਨੀ ਪਿਆਰ ਪਿਉਰ ਜਾ ਕਰਨਾ।
ਹੋ ਤੂੰ ਮੇਰੀ ਸਾਹਿਬਾਂ ਤੇ ਮੈਂ ਤੇਰਾ ਮਿਰਜ਼ਾ ਨੀ, ਮੰਦਰ ਮਸਜਿਦ ਤੇ ਕੀ ਗਿਰਜਾ, ਗੁਰੂ ਦੁਆਰੇ ਭੁੱਲ ਬੈਠਾ।
ਗੁਰੂ ਦੁਆਰੇ ਭੁੱਲ ਬੈਠਾ, ਗੁਰੂ ਦੁਆਰੇ ਭੁੱਲ ਬੈਠਾ।
ਮੈਂ ਤੇਰੇ ਰੂਪ ਚੋਂ ਤੱਕਿਆ ਰੱਬ ਨੂੰ ਤੇ ਭੁੱਲ ਕੇ ਸਭ ਨੂੰ ਨੀ ਮੈਂ ਤੇਰੇ ਤੇ ਡੁੱਲ ਬੈਠਾ।
ਮੈਂ ਤੇਰੇ ਤੇ ਡੁੱਲ ਬੈਠਾ, ਮੈਂ ਤੇਰੇ ਤੇ ਡੁੱਲ ਬੈਠਾ।
ਪਾ ਲੈ ਬਾਤ ਪਿਆਰਾਂ ਦੀ ਨੀ, ਕਰ ਲੈ ਪਿਆਰ ਪਿਆਰ ਦੀਆਂ ਗੱਲਾਂ ਨੀ, ਕਰ ਲੈ
ਪਿਆਰ ਪਿਆਰ ਦੀਆਂ ਗੱਲਾਂ,
ਹੋ ਕਰ ਲੈ ਪਿਆਰ ਪਿਆਰ ਦੀਆਂ ਗੱਲਾਂ।
ਮੈਂ ਬਣ ਕੇ ਲੈਲਾ ਜਾਵਾਂ ਲੈਲਾ ਚ ਮਨ ਤੇਰਾ ਮੈਲਾ, ਤਾਂ ਇਸ ਪਿਆਰ ਦੀ ਲੋੜ ਨਹੀਂ।
ਤਾਂ ਇਸ ਪਿਆਰ ਦੀ ਲੋੜ ਨਹੀਂ, ਤਾਂ ਇਸ ਪਿਆਰ ਦੀ ਲੋੜ ਨਹੀਂ।
ਮੈਨੂੰ ਮਜਨੂ ਹੋਰ ਬਥੇਰੇ ਇਸ਼ਕ ਦੇ ਡੇਰੇ, ਵੇ ਕੰਮ ਦਿਲਿਆਂ ਦੀ ਥੋੜ ਨਹੀਂ।
ਉਹ ਕੰਮ ਦਿਲਿਆਂ ਦੀ ਥੋੜ ਨਹੀਂ, ਉਹ ਕੰਮ ਦਿਲਿਆਂ ਦੀ ਥੋੜ ਨਹੀਂ।
ਵੇ ਨਾ ਕਰ ਪਿਆਰ ਪਿਆਰ ਦੀਆਂ ਗੱਲਾਂ, ਵੇ ਮੈਂ ਨੀ ਪਿਆਰ ਪਿਉਰ ਜਾ, ਵੇ ਮੈਂ ਨੀ ਪਿਆਰ ਪਿਉਰ ਜਾ ਕਰਨਾ, ਵੇ ਮੈਂ ਨੀ ਪਿਆਰ ਪਿਉਰ ਜਾ, ਵੇ ਮੈਂ ਨੀ ਪਿਆਰ ਪਿਉਰ ਜਾ ਕਰਨਾ।
ਮੈਂ ਫਰਿਆਦ ਤੇ ਤੂੰ ਮੇਰੀ ਸ਼ੀਰੀ ਨੀ, ਛੱਡ ਕੇ ਰਾਜ਼ ਤੇ ਮੱਲਾਂ ਫਕੀਰੀ, ਤੈਥੋਂ ਸਭ ਕੁਝ ਵਾਰ ਦਿਆਂ।
ਤੇਥੋਂ ਸਭ ਕੁਝ ਵਾਰ ਦਿਆਂ, ਤੇਥੋਂ ਸਭ ਕੁਝ ਵਾਰ ਦਿਆਂ।
ਹੋ ਜਾਏ ਤੂੰ ਮੇਰੇ ਨਾਲ ਰਾਜ਼ੀ, ਇਸ਼ਕ ਦੀ ਬਾਜ਼ੀ ਦੇ ਵਿੱਚ ਮੈਂ ਜ਼ਿੰਦਗੀ ਹਾਰ ਦਿਆਂ।
ਵਿੱਚ ਮੈਂ ਜ਼ਿੰਦਗੀ ਹਾਰ ਦਿਆਂ, ਹੋ ਵਿੱਚ ਮੈਂ ਜ਼ਿੰਦਗੀ ਹਾਰ ਦਿਆਂ।
ਪਾ ਲੈ ਬਾਤ ਪਿਆਰਾਂ ਦੀ ਨੀ, ਪਰ ਲੈ ਪਿਆਰ ਪਿਆਰ ਦੀਆਂ ਗੱਲਾਂ ਨੀ, ਕਰ ਲੈ
ਪਿਆਰ ਪਿਆਰ ਦੀਆਂ ਗੱਲਾਂ,
ਹੋ ਕਰ ਲੈ ਪਿਆਰ ਪਿਆਰ ਦੀਆਂ ਗੱਲਾਂ।
ਵੇ ਜੇ ਤੂੰ ਆਇਆ ਰਾਂਝਾ ਬਣ ਕੇ, ਰਹੀ ਹਿੱਕ ਤਣ ਕੇ, ਮੈਂ ਬਣ ਕੇ ਹੀਰ ਮਿਲਾਂਗੀ ਵੇ।
ਕੇ ਹੀਰ ਮਿਲਾਂਗੀ ਵੇ, ਬਣ ਕੇ ਹੀਰ ਮਿਲਾਂਗੀ ਵੇ।
ਵੇ ਮੈਂ ਸੁਣਿਆ ਇਸ਼ਕ ਹੁੰਦਾ ਮਰ ਕੇ, ਮੈਂ ਕੱਚਿਆਂ ਤੇ ਤਰ ਕੇ, ਮੈਂ ਨਦੀਆਂ ਚੀਰ ਮਿਲਾਂਗੀ ਵੇ।
ਨਦੀਆਂ ਚੀਰ ਮਿਲਾਂਗੀ ਵੇ, ਨਦੀਆਂ ਚੀਰ ਮਿਲਾਂਗੀ ਵੇ।
ਵੇ ਨਾ ਕਰ ਪਿਆਰ ਪਿਆਰ ਦੀਆਂ ਗੱਲਾਂ, ਵੇ ਮੈਂ ਨੀ ਪਿਆਰ ਪਿਉਰ ਜਾ, ਵੇ ਮੈਂ ਨੀ ਪਿਆਰ ਪਿਉਰ ਜਾ ਕਰਨਾ।